दुखदायी खबर नहीं रहे तरंतारंत तो आम आदमी पार्टी दे एमएलए डॉक्टर कश्मीर सिंह सोहल कारविच छाया मातम तरंतारंत परशोत्तम शर्मा तो मतभागी करना पापरी तरंतारंत किसी कहना चाहने कश्मीर सिंह जी सोहल ਆਮ ਆਦਮੀ ਪਾਰਟੀ ਤੋਂ ਜੋ ਸਾਡੇ ਵਿੱਚ ਨਹੀਂ ਰਹੇ ਇਹ ਬਹੁਤ ਹੀ ਇਹ ਬਹੁਤ ਹੀ ਵੱਡੀ ਦੁੱਖਦਾਈ ਖਬਰ ਹੈ ਡਾਕਟਰ ਕਸ਼ਮੀਰ ਸਿੰਘ ਸੋਲ ਜਿਹੜੇ ਇੱਕ ਇਮਾਨਦਾਰੀ ਤੇ ਸੱਚਾਈ ਤੇ ਚੱਲਣ ਵਾਲੇ ਇਨਸਾਨ ਸੀ ਉਹਨਾਂ ਨੇ ਇਥੋਂ ਇਲੈਕਸ਼ਨ ਲੜੀ ਆਮ ਆਦਮੀ ਚੋ ਬਦੌਲਤ ਤੇ ਬੜੀਆਂ ਵੱਡੀਆਂ ਵੋਟਾਂ ਨਾਲ ਜਿੱਤੇ ਪਿਛਲੇ ਕੁਝ ਸਮੇਂ ਤੋਂ ਉਹਨਾਂ ਦਾ ਸਿਹਤ اجازت ਨਹੀਂ ਸੀ ਦਿੰਦੀ ਪਰ ਫਿਰ ਵੀ ਜਿੰਨਾ ਹੋ ਸਕਿਆ ਉਹਨਾਂ ਨੇ ਲੋਕਾਂ ਦਾ ਦੁੱਖਤਰ ਤੋਂ ਵੰਡਾਇਆ ਇਹ ਇੱਕ ਬਹੁਤ ਵੱਡਾ ਭਿਆਨਕ ਸਮਾਵਾ ਸਾਡੇ ਤੇ ਉਹ ਸਾਡੇ ਵਿੱਚ ਨਹੀਂ ਰਹੇ ਉਹ ਸਾਡੇ ਪਿਤਾ ਸਮਾਨ ਸੀ ਖਾਸ ਤੌਰ ਤੇ ਡਾਟ ਕਸ਼ਵੀਰ ਸਿੰਘ ਸੋਲ ਜਿਨ੍ਹਾਂ ਨੇ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਲਿਆਦਾ ਉਹਨਾਂ ਦੀ ਪ੍ਰੇਰਨਾ ਸਰਕਾਰ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਐਡੇ ਆ ਮਕਾਮ ਤੇ ਅਸੀਂ ਪਹੁੰਚੇ ਅਸੀਂ ਸਰਕਾਰ ਬਣਾਈ ਇਹ ਬਹੁਤ ਵੱਡੀ ਦੁੱਖ ਦੀ ਗੱਲ ਹੈ ਪਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਬਿਰਾਜੇ ਤੇ ਨਾਲ ਦੀ ਨਾਲ ਅਸੀਂ ਜਿਹੜੇ ਕੋਸ਼ ਸਾਡੇ ਰਾਜਨੀਤਿਕ ਵਿਰੋਧੀ بڑے ਚਿਹਰੇ ਤੇ ਚੰਗੀਆਂ ਮਾੜੀਆਂ ਖਬਰਾਂ ਦੇ ਲੱਗੇ ਸੀ ਮੈਂ ਉਹਨਾਂ ਨੂੰ ਵੀ ਅੱਜ ਦੁਬਾਰਾ ਦੱਸਣ ਦੇਣਾ ਵੀ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਇਹ ਕਦੀ ਦਿਗਦੀ ਨਹੀਂ ਤੁਸੀਂ ਵੇਖਿਆ ਡਾਟ ਕਵੀਰ ਸਿੰਘ ਸੋਲਦੀਆਂ ਜਿੰਨੀਆਂ ਨੀਤੀਆਂ ਜਿੰਨੀ ਉਹਦੀ ਸੋਚ ਉਹਦੇ ਨਾਲ ਸਾਰੇ ਅਸੀਂ ਖੜੇ ਆ ਤੇ ਨਾਲ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦਾ ਦੁਬਾਰਾ ਝੰਡਾ ਇੱਥੇ ਇਸੇ ਤਰ੍ਹਾਂ ਚੱਲੇਗਾ ਵੈਲਜੀ ਕਾ ਖਾਲਸਾ ਵੈਲਜੀ ਕੀ ਫਤਿਹ ਜਿਹੜੇ ਅੱਜ ਡਾਕਟਰ ਕਸ਼ਮੀਰ ਸਿੰਘ ਝੋਲ ਦੀ ਡੈਥ ਹੋਈ ਆ ਸਾਰੇ ਇਲਾਕੇ ਦੇ ਵਿੱਚ ਬੜਾ ਹਸ ਹੋ ਗਿਆ ਜੀ ਬਹੁਤ ਦੁੱਖ ਲੱਗਾ ਸਾਰੇ ਪਰਿਵਾਰ ਨੂੰ ਸਾਨੂੰ ਜਿੰਨੇ ਸਾਡੇ ਵੋਲੰਟੀਅਰਨ ਸੀ ਕਿਸੇ ਦੁੱਖ ਸਾਂਝਾ ਕਰਨ ਉਹਨਾਂ ਦੇ ਪਰਿਵਾਰ ਦੇ ਵਿੱਚ ਆਏ ਆ ਬਹੁਤ ਭਾਰੀ ਸਦਮਾ ਪਹੁੰਚਿਆ ਜੀ ਇਲਾਕੇ ਦੇ ਵਿਧਾਇਕ ਸਿੰਘ ਬੜੇ ਠੰਡੇ ਸੁਭਾਅ ਦੇ ਸੀ ਬੜੇ ਨੇਕ ਦਿਲ ਸੀ ਹਰੇਕ ਦੀ ਗੱਲ ਸੁਣਦੇ ਸੀ ਜੀ ਆ ਕਹਿੰਦੇ ਸੀ ਕਦੀ ਕਿਸੇ ਨਾਲ ਮਾਰਾ ਲੱਗਦੇ ਨਹੀਂ ਬੋਲਿਆ ਜੋ ਰੱਬ ਨੇ ਅਜੇ ਭਾਣਾ ਵਾਪਰਿਆ ਫੀਟੋ ਉਸ ਕਲਦੇ ਦੁੱਖੀਆਂ ਜੀ ਸਾਰਾ ਪਰਿਵਾਰ ਜਿਹੜਾ ਵਾ ਉਹਨਾਂ ਦੇ ਨਾਲ ਆਰਾਮ ਕਰਦੀ ਬਿਠਾਉਣਾ ਹੈ